ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Punjabi Breaking News Kisan। ਹੁਣੇ ਹੁਣੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਸੁਖਪਾਲ ਖਹਿਰਾ ਅੱਜ ਉਸ ਪਰਿਵਾਰ ਦੇ ਘਰੇ ਖੁਦ ਆਪ ਸ਼ਿਰਕਤ ਕਰਨ ਗਏ ਹਨ, ਅਫਸੋਸ ਕਰਨ ਗਏ ਹਨ, ਜਿਸ ਪਰਿਵਾਰ ਦੇ ਵਿੱਚ ਇਹ ਘਟਨਾ ਵਾਪਰੀ ਸੀ। ਪ੍ਰਵਾਸੀ ਭਈਏ ਦੇ ਵੱਲੋਂ 5 ਸਾਲਾ ਛੋਟੇ ਮਾਸੂਮ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਸੁਖਪਾਲ ਖਹਿਰਾ ਨੇ ਉੱਥੇ ਜਾ ਕੇ ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ ਤੇ ਭਗਵੰਤ ਮਾਨ ਨੂੰ ਵੀ ਕੱਲ੍ਹ ਜਿਹੜਾ ਬਿਆਨ ਆਇਆ ਸੀ ਪ੍ਰਵਾਸੀਆਂ ਦੇ ਹੱਕ ਵਿੱਚ, ਇੱਕ ਹਿਸਾਬ ਦਾ ਬਿਆਨ ਸੀ, ਜਿਸ ਵਿੱਚ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਰੋਕ ਤਾਂ ਨਹੀਂ ਸਕਦੇ, ਪਰੰਤੂ ਉਹਨਾਂ ਤੇ ਕਾਰਵਾਈ ਕਰ ਸਕਦੇ ਹਾਂ। ਇਸ ਮਾਮਲੇ ਉੱਤੇ ਹੁਣ ਸੁਖਪਾਲ ਖਹਿਰਾ ਨੇ ਭਗਵੰਤ ਮਾਨ ਨੂੰ ਵੀ ਜਵਾਬ ਦਿੱਤਾ ਹੈ ਉਹਨਾਂ ਦੇ ਪਰਿਵਾਰ ਦੇ ਵਿੱਚ ਬੈਠ ਕੇ, ਤੇ ਕਿਹਾ ਹੈ ਕਿ ਭਾਵੇਂ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਪਰੰਤੂ ਇੱਕ ਬਿੱਲ ਤਾਂ ਬਣਾ ਦਿਓ। ਅੱਗੇ ਪੂਰੀ ਵੀਡੀਓ ਵੇਖੋ, ਖੁਦ ਸੁਖਪਾਲ ਖਹਿਰਾ ਦੇ ਮੂੰਹੋਂ ਹੀ ਸੁਣੋ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਇਸ ਮਸਲੇ ਦਾ ਪੂਰਾ ਤੇ ਪੱਕਾ ਹੱਲ ਦੱਸਿਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪੂਰੇ ਪੰਜਾਬ ਵਿੱਚ ਇਸ ਮਾਮਲੇ ਉੱਤੇ ਗੰਭੀਰਤਾ ਨੂੰ ਲੈਂਦੇ ਹੋਏ ਬਿੱਲ ਲਾਗੂ ਕਰਵਾਇਆ ਜਾ ਸਕੇ ਅਤੇ ਪੰਜਾਬ ਦਾ ਪੂਰਾ ਭਲਾ ਕੀਤਾ ਜਾ ਸਕੇ। ਇਸ ਨਾਲ ਪੰਜਾਬੀਆਂ ਨੂੰ ਹੀ ਰੁਜ਼ਗਾਰ ਮਿਲੇਗਾ ਤੇ ਪੰਜਾਬ ਖੁਸ਼ਹਾਲੀ ਦੇ ਰਾਹ ਉੱਤੇ ਤੁਰੇਗਾ। ਸੁਣੋ ਸੁਖਪਾਲ ਖਹਿਰਾ ਦੀ ਬਿਆਨ।
ਇੱਕ ਛੋਟੀ ਜਿਹੀ ਹੈਲਪ ਮੇਰੇ ਵੱਲੋਂ, ਬਿਲਕੁਲ ਨਾਮ ਮਾਤਰ ਮੈਂ ਇਹਨੂੰ ਦਊਂਗਾ ਔਰ ਮੈਂ ਤੁਹਾਨੂੰ ਅਪੀਲ ਕਰੂੰਗਾ, ਮੈਂ ਇਹਦਾ ਨੰਬਰ ਸ਼ੇਅਰ ਕਰਤਾ ਅਮਰਦੀਪ ਦਾ, ਇਹਦਾ ਨੰਬਰ ਜਿਹੜਾ ਉਹਦੇ ਤੇ ਸ਼ਾਇਦ ਕੀ ਕਹਿੰਦੇ ਆ ਕਿ ਪੇਟੀਐਮ ਦੀ ਫੈਸਿਲਿਟੀ ਹੈ। ਤੁਸੀਂ ਦੁਨੀਆ ਭਰ ਚੋਂ ਬੈਠੇ ਥੋੜੀ ਥੋੜੀ ਮਦਦ ਇਹਦੀ ਜ਼ਰੂਰ ਕਰਿਓ ਤੁਸੀਂ। ਇਹਨਾਂ ਦਾ ਬੱਚੀ ਪੜ੍ਹ ਜੂਗੀ, ਪਰਿਵਾਰ ਹੋ ਜੂਗਾ, ਨਾਲੇ ਆਪਣੀ ਸੋਲੀਡੈਰਿਟੀ ਹੁੰਦੀ ਹੈ ਇਸ ਗੱਲ ਨਾਲ। ਤਾਂ ਮੈਂ ਹੁਣ ਅਮਨਦੀਪ ਨੂੰ ਕਹੂੰਗਾ ਕਿ ਸੰਖੇਪ ਤੌਰ ਤੇ ਦੱਸੀਂ ਕਿ ਜਿਹੜਾ ਹੋਇਆ ਉਹ ਤਾਂ ਬੇਟੇ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਹ ਫੜ ਲਓ।
ਬਸ ਮੈਂ ਇਹੀ ਕਹਿਣਾ ਚਾਹੁੰਦਾ ਵੀ ਇੱਕ ਤਾਂ ਉਹਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ, ਠੀਕ ਹੈ ਜੀ। ਇੱਕ ਤਾਂ ਉਹਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ, ਇੱਕ ਆਹ ਜਿੱਦਾਂ ਸਰ ਨੇ ਕਿਹਾ ਵੀ ਉਹ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਜਿਹੜਾ ਇਹ ਕਾਤਲ ਆ, ਕਾਤਲ ਹੀ ਆ ਇਹ ਜਿਹੜਾ ਪਹਿਲਾਂ ਆਇਆ ਇੱਥੇ ਜੀ, ਠੀਕ ਹੈ। ਇਦਾਂ ਦਾ ਕੋਈ ਹੋਰ ਬੰਦਾ ਇੱਥੇ ਆ ਨਾ ਸਕੇ। ਜੇ ਆਵੇ ਤਾਂ ਉਹਦੀ ਸਾਰੀ ਵੈਰੀਫਿਕੇਸ਼ਨ ਹੋ ਕੇ ਫਿਰ ਆਵੇ ਇੱਥੇ ਜੀ। ਮੈਂ ਇਹੀ ਕਹਿਣਾ ਚਾਹੁੰਦਾ ਬਸ।
ਆ ਲੈ, ਤੂੰ ਕੁਝ ਕਹਿਣਾ ਤੇ ਬਹੁਤ ਕੀ ਹੋਇਆ ਸੀ? ਤੂੰ ਕੀ ਮੰਗਦੀ, ਇਨਸਾਫ ਮੰਗਦੀ ਆ? ਫੜ ਲੈ ਮਾਈਕ, ਆਪਣੇ ਮੂੰਹ ਦੇ ਲਾਗੇ ਲਾ ਕੇ ਬੋਲ ਦੇ ਜੋ ਕਹਿਣਾ ਮੈਨੂੰ।
ਮੈਂ ਬਸ ਇਹੀ ਕਹਿੰਦੀ ਹਾਂ, ਉਹਨੂੰ ਸਾਹਮਣੇ ਲਿਆ ਕੇ ਇਹੀ ਪੁੱਛਣਾ ਵੀ ਉਹਦਾ ਕੀ ਕਸੂਰ ਸੀ ਜਿਹੜਾ ਤੂੰ ਉਹ ਮਾਰਿਆ ਉਹਨੂੰ। ਬਸ ਉਸ ਤੋਂ ਬਾਅਦ ਫਾਂਸੀ ਦਿੱਤੀ ਜਾਵੇ। ਮੈਂ ਇਹੀ ਮੰਗ ਕਰਦੀ ਹਾਂ ਸਰਕਾਰ ਤੋਂ।
ਤੁਸੀਂ ਹੁਣ ਸੁਣ ਲਿਆ, ਤਕਰੀਬਨ ਪੇਰੈਂਟਸ, ਬੱਚੇ ਇਨਸਾਫ ਚਾਹੁੰਦੇ ਨੇ। ਇਹ ਇੱਕ ਫੈਮਿਲੀ ਦੇ ਇਨਸਾਫ ਦੀ ਗੱਲ ਤੇ ਸਾਡੇ ਪੰਜਾਬ ਦੇ ਵਿੱਚ 3 ਕਰੋੜ ਆਬਾਦੀ ਆ, ਆਪਾਂ ਕਿਹਨੂੰ ਕਿਹਨੂੰ ਪ੍ਰੋਟੈਕਟ ਕਰਾਂਗੇ? ਕਿੱਥੇ ਕਿੱਥੇ ਤੁਸੀਂ ਪਹਿਰਾ ਦਿਓਗੇ? ਇੱਕੋ ਹੀ ਇੱਕ ਹੱਲ ਆ ਕਿ ਅਗਰ ਆਪਾਂ ਸਾਰੇ ਪੰਜਾਬ ਦੇ ਲੋਕੀ ਮਿਲ ਕੇ ਆਪਣੇ ਆਪਣੇ ਕੰਸਰਨਡ ਐਮਐਲਏ ਦੇ ਉੱਤੇ ਪ੍ਰੈਸ਼ਰ ਪਾ ਕੇ ਇਹ ਲਾਅ ਇੰਟਰੋਡਿਊਸ ਹੋ ਜੇ, ਕਾਨੂੰਨ ਬਣ ਜਵੇ, ਤਾਂ ਫਿਰ ਮੈਂ ਸਮਝੂੰਗਾ ਕਿ ਕਾਫੀ ਹੱਦ ਤੱਕ ਕ੍ਰਾਈਮ ਕੰਟਰੋਲ ਹੋਵੇਗਾ, ਕਾਫੀ ਹੱਦ ਤੱਕ ਬੇਲੋੜੀ ਜਿਹੜਾ ਪ੍ਰਵਾਸ ਹੋਇਆ ਪੰਜਾਬ ਦੇ ਵਿੱਚ, ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ, ਸਾਡੀ ਆਬਾਦੀ ਦਾ ਸੰਤੁਲਨ ਇਹਦੇ ਨਾਲ ਬਹੁਤ ਹੱਦ ਤੱਕ ਬਚਣ ਵੱਲ ਨੂੰ ਜਾਵੇਗਾ। ਪਰ ਕਿੰਨਿਆਂ ਨੂੰ ਤੁਸੀਂ ਐਵੇਂ ਬਚਾਓਗੇ? ਕਿੰਨਿਆਂ ਬੱਚਿਆਂ ਦੇ ਉੱਤੇ ਆਪਣੀ ਨਿਗਾਹ ਰੱਖੋਗੇ? ਔਰ ਕਿਵੇਂ ਆਪਾਂ ਆਪਣੇ ਪੰਜਾਬ ਦਾ ਇਹ ਜਿਹੜਾ ਆਉਣ ਵਾਲਾ ਸਮਾਂ ਉਹਨੂੰ ਪ੍ਰੋਟੈਕਟ ਕਰ ਸਕਦੇ? ਇੱਕੋ ਇੱਕ ਹੱਲ ਹੈ ਮੇਰੇ ਵੀਰੋ, ਪੰਚਾਇਤਾਂ ਦੇ ਮਤੇ ਪਾਉਣ ਨਾਲ 13,000 ਪਿੰਡ ਆ, 13,000 ਪਿੰਡਾਂ ਦੇ ਵਿੱਚ ਕਿਹੜੇ ਵੇਲੇ ਮਤੇ ਪੈਣਗੇ ਤੇ ਕਿੱਦਾਂ ਆਪਾਂ ਰੋਕਾਂਗੇ? ਇਹ ਪੰਜਾਬ ਸਰਕਾਰ ਕੰਪੀਟੈਂਟ ਅਥਾਰਟੀ ਹੈ, ਜੇ ਇਹ ਚਾਹਣ ਤੇ ਇਹ ਇੱਕ ਬਿੱਲ ਲਾਗੂ ਕੀਤਾ ਜਾਵੇ। ਔਰ ਮੈਂ ਤਾਂ ਇਹ ਕਹਿ ਰਿਹਾ ਵਾਂ, ਭਗਵੰਤ ਮਾਨ ਦੇ ਮੈਂ ਬਿਆਨ ਸੁਣ ਰਿਹਾ ਕਿ ਸਾਡੇ ਵੀ ਬੱਚੇ ਦੂਜੇ ਸੂਬਿਆਂ ਵਿੱਚ ਜਾਂਦੇ, ਇਹਦੇ 'ਚ ਬਹੁਤ ਅੰਤਰ ਆ ਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਦੇ ਨੇ, ਕੈਨੇਡਾ ਤੇ ਅਮਰੀਕਾ ਤੇ ਆਸਟ੍ਰੇਲੀਆ ਵਗੈਰਾ ਜਾਂਦੇ ਨੇ। ਇੱਕ ਗੱਲ ਅੱਛੀ ਤਰ੍ਹਾਂ ਸਮਝੋ ਕਿ ਕੋਈ ਵੀ ਦੇਸ਼ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਇਜਾਜ਼ਤ ਨਹੀਂ ਦਿੰਦਾ ਕਿਸੇ ਬਾਹਰਲੇ ਨੂੰ ਆਉਣ ਨੂੰ। ਪਹਿਲੀ ਗੱਲ ਤਾਂ ਪਾਸਪੋਰਟ ਦੀ ਸ਼ਰਤ ਹੈ, ਫਿਰ ਵੀਜ਼ਾ ਸ਼ਰਤ ਹੈ, ਫਿਰ ਤੁਸੀਂ ਅਗਰ ਬਣਨਾ ਵਾ ਉੱਥੋਂ ਦੇ ਪੀਆਰ ਬਣਨਾ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਆ, ਤੇ ਐਡੇ ਵੱਡੇ ਪੁਲੰਦਾ ਕਾਗਜ਼ਾਂ ਦਾ ਲੈਂਦੇ ਨੇ, ਨਾਲ 25, 30, 50 ਲੱਖ ਰੁਪਇਆ ਲੈਂਦੇ, ਫਿਰ ਤੁਹਾਨੂੰ ਉੱਥੇ ਵਸਣ ਦਿੰਦੇ। ਭਗਵੰਤ ਮਾਨ, ਇੱਕ ਅੰਤਰ ਸਮਝੋ। ਦੂਸਰੀ ਇੱਕ ਹੋਰ ਗੱਲ ਅੱਛੀ ਤਰ੍ਹਾਂ ਸਮਝੋ ਕਿ ਪੰਜਾਬ, ਮੈਂ ਜਿੱਦਾਂ ਕਿਹਾ ਕਿ ਮਾਈਨੋਰਿਟੀ ਸਟੇਟ ਹੈ, ਸਾਡੀ ਆਬਾਦੀ ਪੰਜਾਬ ਦੇ ਵਿੱਚ ਸਿਰਫ ਇੱਥੇ ਅਸੀਂ ਕੋਲ ਬੈਠੇ ਆ। ਜੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸ਼ਰਤਾਂ ਪੂਰੀਆਂ ਕਰਕੇ ਸਾਰੇ ਦੇਸ਼ਾਂ ਵਿੱਚ ਚਲੇ ਗਏ, ਓਕੇ ਆ, ਲੇਕਿਨ ਜਿਹੜੇ ਉਹਨਾਂ ਦੀ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਕਾਫੀ ਲੱਖਾਂ ਦੀ ਤਾਦਾਦ ਵਿੱਚ ਗੈਰ ਪੰਜਾਬੀ ਤੇ ਪ੍ਰਵਾਸੀ ਇੱਥੇ ਆ ਚੁੱਕੇ ਨੇ, ਜਿਨ੍ਹਾਂ ਦਾ ਕੋਈ ਟਰੈਕ ਰਿਕਾਰਡ ਨਹੀਂਗਾ, ਜਿਨ੍ਹਾਂ ਦਾ ਕੋਈ ਪੁਲਿਸ ਦੇ ਕੋਲ ਕਿਸੇ ਤਰ੍ਹਾਂ ਦਾ ਵੇਰਵਾ ਨਹੀਂਗਾ, ਚਾਹੇ ਉਹ ਕਿਸੇ ਵੀ ਸ਼ਹਿਰ ਵਿੱਚ, ਕਸਬੇ 'ਚ, ਬਸਤੀ 'ਚ ਆਣ ਕੇ ਵਸ ਗਏ ਨੇ, ਔਰ ਬਹੁਤ ਸਾਰਾ ਕ੍ਰਾਈਮ ਅਨਡਿਟੈਕਟਡ ਆ। ਫਰਜ਼ ਕਰੋ ਮੇਰੇ ਇਲਾਕੇ ਦੇ ਵਿੱਚ ਮੈਂ ਦੱਸਿਆ ਪਹਿਲਾਂ ਕਿ ਇੱਕ ਸਾਡੇ ਗੁਰਮੇਜ ਸਿੰਘ ਨਾਮੀ ਖਾਨਪੁਰ ਪਿੰਡ ਦੇ ਜ਼ਿਮੀਂਦਾਰ ਨੂੰ ਮਾਰ ਗਿਆ, ਉਹਨੂੰ ਜਾ ਕੇ ਨੇਪਾਲ ਦੇ ਬਾਰਡਰ ਤੋਂ ਫੜ ਕੇ ਲੈ ਕੇ ਆਏ ਕਿਉਂਕਿ ਉਹਦਾ ਫੋਨ ਲੈ ਗਿਆ ਸੀਗਾ। ਅਗਰ ਫੋਨ ਨਾ ਲੈ ਕੇ ਗਿਆ ਹੁੰਦਾ ਗੁਰਮੇਜ ਸਿੰਘ ਦਾ ਤੇ ਉਹ ਬੰਦਾ ਫੜਿਆ ਨਹੀਂ ਸੀ ਜਾਣਾ। ਸੋ ਇੱਕ ਤਾਂ ਕ੍ਰਾਈਮ ਨੂੰ ਚੈੱਕ ਕਰਨ ਵਾਸਤੇ, ਪਰ ਦੂਸਰਾ ਸਭ ਤੋਂ ਇੰਪੋਰਟੈਂਟ ਹੈ ਸਾਡੀ ਪਹਿਚਾਨ, ਸਾਡੀ ਆਇਡੈਂਟੀਟੀ। ਅਗਰ ਅਸੀਂ ਇਸ ਕਾਨੂੰਨ ਨੂੰ ਪੰਜਾਬ ਦੇ ਵਿੱਚ ਤੁਰੰਤ ਲਾਗੂ ਨਹੀਂ ਕਰਾਂਗੇ, ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ, ਆਬਾਦੀ ਦਾ ਸੰਤੁਲਨ ਜਿਹੜਾ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਬਹੁਤ ਬੁਰੀ ਤਰ੍ਹਾਂ ਵਿਗੜ ਜਾਵੇਗਾ। ਇਸ ਨੂੰ ਰੋਕਣ ਵਾਸਤੇ ਮੈਂ ਫਿਰ ਪੁਰਜ਼ੋਰ ਮੇਰੀ ਅਪੀਲ ਹੈ ਭਗਵੰਤ ਸਿੰਘ ਮਾਨ ਨੂੰ, ਸਾਡੇ ਚੀਫ ਮਿਨਿਸਟਰ ਹੋ, ਤੁਹਾਨੂੰ ਲੋਕਾਂ ਨੇ ਬੜੇ ਮਾਣ ਸਤਿਕਾਰ ਨਾਲ ਚੁਣਿਆ ਵਾ, ਤੁਸੀਂ ਘੱਟੋ ਘੱਟ ਹੋਰ ਨਹੀਂ ਕੁਝ ਕਰ ਸਕਦੇ ਤੇ ਜਿਵੇਂ ਦੂਸਰੀ ਸਟੇਟਸ ਨੇ ਇਹ ਲਾਅ ਬਣਾਇਆ, ਉਹ ਲਾਅ ਤਾਂ ਤੁਸੀਂ ਬਣਾ ਸਕਦੇ ਹੋ। ਤੁਸੀਂ 3 ਸਾਲ ਤੋਂ ਮੇਰਾ ਬਿੱਲ ਠੰਡੇ ਬਸਤੇ ਵਿੱਚ ਪਾ ਕੇ ਰੱਖਿਆ, ਬਹਾਨੇਸਾਜ਼ੀ ਕਰਦੇ ਹੋ। ਕੀ ਤੁਹਾਡੇ ਉੱਤੇ ਕੋਈ ਕੇਜਰੀਵਾਲ ਦਾ, ਸਿਸੋਡੀਆ ਦਾ, ਇਹਨਾਂ ਲੋਕਾਂ ਦਾ ਪ੍ਰੈਸ਼ਰ ਹੈ ਕਿ ਇੱਥੇ ਨਹੀਂ ਬਿੱਲ ਬਣਨਾ ਚਾਹੀਦਾ? ਇਹ ਬਿੱਲ ਤਾਂ ਜਾਂ ਤਾਂ ਹੋਵੇ ਨਾ ਕਿ ਅਸੀਂ ਕੋਈ ਇਹੋ ਜਿਹੀ ਗੱਲ ਕਰ ਰਹੇ ਜਿਹੜੀ ਦੇਸ਼ ਵਿੱਚ ਕਦੀ ਨਹੀਂ ਹੋਈ। ਹਿਮਾਚਲ ਪ੍ਰਦੇਸ਼ ਨੇ ਤਾਂ 50 ਸਾਲ ਪਹਿਲਾਂ ਬਣਾਇਆ ਹੋਇਆ, Doctor YS Parmar chief minister ਸੀਗੇ, ਦੂਰਅੰਦੇਸ਼ ਹੋਣੇ ਆ।
ਉਹਨਾਂ ਨੇ ਕਿਹਾ ਮੈਂ ਆਪਣੀ ਛੋਟੀ ਜਿਹੀ ਸਟੇਟ ਆ ਹਿਮਾਚਲ, ਇਹਦੇ ਬਾਗ ਬਚਾ ਲਾਂ, ਇਹਦੇ ਲੋਕਾਂ ਦੀ ਆਪਣੀ ਜ਼ੁਬਾਨ ਬਚਾ ਲਾਂ, ਆਪਣਾ ਪਹਿਰਾਵਾ ਬਚਾ ਲਾਂ। ਉਹਨਾਂ ਨੇ 50 ਸਾਲ ਪਹਿਲਾਂ ਇਹ ਬਿੱਲ ਇੰਟਰੋਡਿਊਸ ਕੀਤਾ। ਤੁਸੀਂ ਹਿਮਾਚਲ ਵਿੱਚ 1 ਇੰਚ ਜ਼ਮੀਨ ਨਹੀਂ ਲੈ ਸਕਦੇ, ਸਰਕਾਰੀ ਨੌਕਰੀ ਨਹੀਂ ਲੈ ਸਕਦੇ, ਤੁਸੀਂ ਕਿਸੇ ਤਰ੍ਹਾਂ ਦਾ ਉੱਥੇ ਕੋਈ ਵੋਟਰ ਨਹੀਂ ਬਣ ਸਕਦੇ। ਅੱਜ ਪੰਜਾਬ ਸਰਕਾਰ ਨੂੰ ਜਦ ਤੱਕ ਤੁਸੀਂ ਲਾਅ ਨਹੀਂ ਬਣਾਉਂਦੇ, ਘੱਟੋ ਘੱਟ ਸਾਡੇ ਆਧਾਰ ਕਾਰਡ ਹੀ ਨਾ ਬਣਨ ਦਿਓ ਇਹਨਾਂ ਦੇ। ਇੱਕ ਆਧਾਰ ਕਾਰਡ ਬਿਹਾਰ ਤੇ ਉੱਤਰ ਪ੍ਰਦੇਸ਼ ਦਾ ਬਣਿਆ ਹੋਇਆ, ਇੱਕ ਆਧਾਰ ਕਾਰਡ ਡਬਲ ਇੱਥੇ ਬਣ ਰਿਹਾ। ਇਹਦਾ ਮਤਲਬ ਉਹ ਅਲਟੀਮੇਟਲੀ ਵੋਟਰ ਵੀ ਬਣ ਜਾਣਗੇ। ਔਰ ਵੋਟ ਚੋਰੀ ਦਾ ਕਿੱਡਾ ਵੱਡਾ ਇਲਜ਼ਾਮ ਚੱਲ ਰਿਹਾ ਇਸ ਵਕਤ ਦੇਸ਼ ਵਿੱਚ। ਰਾਹੁਲ ਗਾਂਧੀ ਨੇ ਕਿੱਡਾ ਵੱਡਾ ਮਸਲਾ ਚੁੱਕਿਆ ਕਿ ਵੋਟਾਂ ਦੀ ਚੋਰੀ ਹੋ ਰਹੀ ਹੈ ਸਾਡੇ ਦੇਸ਼ ਵਿੱਚ। ਇੱਕ ਪੰਜਾਬ ਵਿੱਚ ਸਪੈਸ਼ਲ ਇੰਟੈਂਸਿਵ ਰਿਵਿਊ SIR ਚੋਣ ਕਮਿਸ਼ਨ ਨੇ ਸ਼ੁਰੂ ਕਰ ਦਿੱਤਾ ਵਾ। ਅਗਰ ਆਪਾਂ ਸਾਰਿਆਂ ਨੇ ਨਾ ਰੋਕਿਆ, ਇਹਨਾਂ ਦੇ ਆਧਾਰ ਕਾਰਡ ਨਾ ਕਟਵਾਏ, ਇਹਨਾਂ ਨੂੰ ਵੋਟਾਂ ਬਣਨ ਦਿੱਤੀਆਂ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ 2027 ਦੀ ਇਲੈਕਸ਼ਨ ਜਿਹੜੀ ਆ, ਉਹਦੇ ਅਲੱਗ ਨਤੀਜੇ ਤੇ ਅਲੱਗ ਰੰਗ ਹੋਣਗੇ। ਜਾਂ ਤਾਂ ਕੋਈ ਇਸ ਨੂੰ ਜਾਣਬੁੱਝ ਕੇ ਕਰਵਾ ਰਿਹਾ ਵਾ ਤੇ ਸਾਡੀ ਸਟੇਟ ਇਹਨੂੰ ਰੋਕ ਨਹੀਂ ਪਾ ਰਹੀ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਕੋਈ ਵਾਇਲੈਂਸ ਨਹੀਂ ਕਰਨਾ ਬਿਲਕੁਲ ਵੀ। ਆਪਾਂ ਇੱਕ ਮੁੱਦਾ ਉਠਾ ਰਹੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਬਹੁਤ ਵੱਡੀ ਤਾਦਾਦ 'ਚ ਆ ਰਹੇ ਨੇ। ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਅਸੀਂ ਪੰਜਾਬ ਦੇ ਬਾਹਰ ਕੋਈ ਜੀ ਕੰਡੇ ਵਾਲੀ ਤਾਰ ਲਾ ਦੇਣੀ ਆ, ਅਸੀਂ ਕਿਸੇ ਨੂੰ ਆਉਣ ਹੀ ਨਹੀਂ ਦੇਣਾ। ਇਹ ਨਹੀਂ ਮੈਂ ਕਹਿ ਰਿਹਾ। ਅਸੀਂ ਕਹਿੰਦੇ ਕਿ ਸਿਰਫ ਇੱਕ ਕਾਨੂੰਨ ਹੋਣਾ ਚਾਹੀਦਾ, ਉਹਦੇ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਜਿਹੜਾ ਮਰਜ਼ੀ ਆਵੇ, ਕੰਮ ਵੀ ਕਰੇ, ਵਪਾਰ ਵੀ ਕਰੇ, ਇੰਡਸਟਰੀ ਵੀ ਲਾ ਸਕਦੇ ਆ। ਪਰ ਜਦੋਂ ਆਪਾਂ ਬਿਨਾਂ ਸ਼ਰਤ ਤੋਂ ਰੈਂਡਮਲੀ ਆਉਣੇ, ਤਾਂ ਫਿਰ ਹਸ਼ਰ ਇਹ ਹੋਵੇਗਾ ਜਿਹੜਾ ਇਹਨਾਂ ਦੇ ਬੱਚੇ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਿਆ। ਮੇਰੀ ਫਿਰ ਅਪੀਲ ਆ ਕਿ ਸ਼ਰਾਰਤੀ ਅਨਸਰ ਔਰ ਬਹੁਤ ਸਾਰੀਆਂ ਏਜੰਸੀਆਂ ਇਨਵੋਲਵਡ ਨੇ, ਉਹ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਵਾਇਲੈਂਟ ਟਰਨ ਦੇਣਾ ਚਾਹਣਗੇ ਕਿ ਕਿਤੇ ਨਾ ਕਿਤੇ ਅਸੀਂ ਕਤਲੋਗਾਰਤ ਕਰਾ ਦਈਏ, ਤਾਂ ਕਿ ਜਿਹੜਾ ਮੁੱਦਾ ਵਾ ਇਹਨੂੰ ਫਿਰ ਸਟੇਟ ਕੋਲ ਪਾਵਰ ਆ ਜਾਂਦੀ ਕਿ ਹੁਣ ਕਿਉਂਕਿ ਬਹੁਤ ਜ਼ਿਆਦਾ ਕਤਲੋਗਾਰਤ ਹੋ ਗਈ ਜਾਂ ਇਹ ਜਿਹੜਾ ਸਾਡੇ ਵੱਸੋਂ ਬਾਹਰ ਹੋ ਗਿਆ, ਤੇ ਫਿਰ ਉਹ ਤੁਹਾਡੀ ਇਸ ਮੂਵਮੈਂਟ ਨੂੰ ਕਿਲ ਕਰ ਦੇਣਗੇ, ਮਾਰ ਦੇਣਗੇ। ਇਸ ਲਈ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਸਿਰਫ ਇਹ ਅਪੀਲ ਆ ਕਿ ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਬਿਲਕੁਲ ਸ਼ਾਂਤਮਈ ਢੰਗ ਨਾਲ, ਜਿਵੇਂ ਕਿਸਾਨਾਂ ਨੇ ਦਿੱਲੀ ਵਿੱਚ ਅੰਦੋਲਨ ਕੀਤਾ 1.5 ਸਾਲ, ਕਿਸੇ ਦੀ ਚੀਚੀ ਨੂੰ ਝਰੀਟ ਨਹੀਂ ਆਉਣ ਦਿੱਤੀ। ਮੈਂ ਸਭ ਨੂੰ ਅਪੀਲ ਕਰੂੰਗਾ ਕਿ ਅਸੀਂ ਇਸ ਨੂੰ ਪੀਸਫੁਲ ਢੰਗ ਨਾਲ, ਡੈਮੋਕ੍ਰੈਟਿਕ ਢੰਗ ਨਾਲ ਇਹਦਾ ਪ੍ਰਚਾਰ ਕਰਨਾ ਵਾ ਕਿ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਕਾਨੂੰਨ ਬਣਾ ਕੇ ਦੂਸਰੇ ਸੂਬਿਆਂ ਦੀ ਤਰਜ਼ ਤੇ ਸਾਡੇ ਸੂਬੇ ਦੀ ਡੈਮੋਗ੍ਰਾਫੀ ਨੂੰ, ਆਬਾਦੀ ਦੇ ਸੰਤੁਲਨ ਨੂੰ, ਸਾਡੇ ਸੱਭਿਆਚਾਰ ਤੇ ਸਾਡੀ ਜ਼ੁਬਾਨ ਨੂੰ, ਸਾਡੇ ਪਹਿਰਾਵੇ ਨੂੰ ਮਹਿਫੂਜ਼ ਕੀਤਾ ਜਾਵੇ। ਇਹੀ ਇੱਕ ਆਪਣਾ ਸੋਲ ਏਮ ਹੈ। ਅਗਰ ਤੁਸੀਂ ਸਾਰੇ ਰਾਏ ਕਰਨਾ ਵਰਲਡ ਓਵਰ ਜਿੱਥੇ ਤੁਸੀਂ ਮੇਰੀ ਗੱਲ ਪਹੁੰਚ ਰਹੀ ਆ, ਅਗਰ ਤੁਸੀਂ ਕਹੋਗੇ ਕਿ ਆਪਾਂ ਇਹਦੇ ਵਾਸਤੇ ਕੋਈ ਜਨਤਕ ਇਕੱਠ ਕਰਨਾ ਪੰਜਾਬ ਸਰਕਾਰ ਤੇ ਪ੍ਰੈਸ਼ਰ ਪਾਉਣ ਵਾਸਤੇ, ਤਾਂ ਫਿਰ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਆਪਣਾ ਮਸ਼ਵਰਾ ਕਰਕੇ ਮੇਰੇ ਕਮੈਂਟ ਬਾਕਸ ਵਿੱਚ ਇਹ ਵੀ ਦੇਣਾ ਕਿ ਹਾਂ, ਇਕੱਠ ਕਰਨ ਦੀ ਲੋੜ ਆ, ਪਰੰਤੂ ਉਹਦੇ ਵਿੱਚ ਸਭ ਨੂੰ ਆਉਣਾ ਪਵੇਗਾ। ਫਿਰ ਇਹ ਨਹੀਂ ਕਿ ਇਕੱਲਾ ਭਾਣੋਕੇ ਵਾਲੇ ਆ ਗਏ ਜਾਂ ਜਿਹੜੇ ਅਫੈਕਟਡ ਬੰਦੇ ਆ ਗਏ ਜਾਂ ਇਕੱਲਾ ਖਹਿਰਾ ਪਹੁੰਚ ਗਿਆ। ਪਿਛਲੇ ਦਿਨਾਂ 'ਚ ਜਾਨਵਰਾਂ ਦੇ ਦੌੜਾਂ ਨੂੰ, ਪਸ਼ੂਆਂ ਦੀ ਦੌੜਾਂ ਦੇ ਵਾਸਤੇ ਦਾਖੇ ਹਲਕੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਸ਼ਾਇਦ 50,000 ਆਦਮੀ ਪਹੁੰਚਿਆ। ਅਖੇ ਜਿਹੜੀਆਂ ਪਸ਼ੂਆਂ ਦੀਆਂ ਤੇ ਬਲਦਾਂ ਦੀਆਂ ਦੌੜਾਂ ਹੁੰਦੀਆਂ ਸੀ, ਉਹ ਹੋਣੀਆਂ ਚਾਹੀਦੀਆਂ। 50,000 ਆਦਮੀ ਉਸ ਗੱਲ ਵਾਸਤੇ ਪਹੁੰਚ ਗਿਆ ਤੇ ਇਹ ਤਾਂ ਸਾਡੀ ਐਗਜ਼ਿਸਟੈਂਸ ਹੈ, ਇਹ ਸਾਡੀ ਹੋਂਦ ਦਾ ਸਵਾਲ ਹੈ, ਸਾਡੇ ਭਵਿੱਖ ਦਾ ਸਵਾਲ ਹੈ, ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਬੇਟੀ ਆਈਂ ਜਰਾ, ਆਹ ਬੱਚੀ ਸੀ ਨਾਲ ਉਦਣ ਜਿਹੜੀ ਕਹਿ ਰਹੀ ਸੀ ਉਦਣ, ਜਿਸ ਨੇ ਬਿਆਨ ਦਿੱਤਾ ਆਪਣੇ ਭਰਾ ਦੇ ਹੱਕ ਵਿੱਚ। ਆਹ ਦੇਖ ਲਓ ਤੁਸੀਂ, ਇਹਨਾਂ ਦੀ ਐਗਜ਼ਿਸਟੈਂਸ ਦਾ, ਇਹਨਾਂ ਦੇ ਭਵਿੱਖ ਦੇ ਸਵਾਲ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਸਾਰੇ ਪੰਜਾਬ 'ਚ, ਵਿਸ਼ਵ 'ਚ ਬੈਠੇ ਪੰਜਾਬੀਆਂ ਨੂੰ ਅਪੀਲ ਹੈ ਕਿ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਪ੍ਰੈਸ਼ਰਾਈਜ਼ ਕਰੋ ਗਵਰਨਮੈਂਟ ਨੂੰ ਕਿ ਪੰਜਾਬ ਵਿਧਾਨ ਸਭਾ ਦਾ ਇੱਕ ਐਮਰਜੈਂਸੀ ਸੈਸ਼ਨ, ਇੱਕ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ। ਉਸ ਸੈਸ਼ਨ ਦੇ ਵਿੱਚ ਮੇਰਾ ਬਿੱਲ, ਜਿਹੜਾ ਪ੍ਰਾਈਵੇਟ ਮੈਂਬਰਸ ਬਿੱਲ, ਉਹ ਇੰਟਰੋਡਿਊਸ ਕੀਤਾ ਜਾਵੇ। ਅਗਰ 117 ਮੈਂਬਰਾਂ ਨੂੰ ਤੁਸੀਂ ਸੁਣ ਲਓ ਸਾਰੇ ਜਾਣੇ, ਨਾਲੇ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡਾ ਐਮਐਲਏ ਪੰਜਾਬ ਦੇ ਲੋਕਾਂ ਨਾਲ ਖੜਦਾ ਵਾ ਕਿ ਪ੍ਰਵਾਸੀਆਂ ਤੇ ਗੈਰ ਪੰਜਾਬੀਆਂ ਨਾਲ ਖੜਦਾ। ਇਹਦੇ ਤੇ ਬਹਿਸ ਕਰਵਾ ਦਿਓ। ਅਗਰ ਸਾਡਾ ਇਹ ਬਿੱਲ ਹਾਰ ਜਾਏਗਾ, ਮੈਂ ਆਪਣਾ ਇਹ ਮੰਗ ਜਿਹੜੀ ਡਿਮਾਂਡ ਹੈ ਵਾਪਸ ਲੈ ਲੂੰਗਾ। ਇਹ ਮੇਰੀ ਤੁਹਾਨੂੰ ਪੁਰਜ਼ੋਰ ਅਪੀਲ ਹੈ। ਫਿਰ ਮੇਰੀ ਰਿਕੁਐਸਟ ਹੈ ਕਿ ਇਸ ਮੂਵਮੈਂਟ ਨੂੰ, ਇਸ ਸਾਰੀ ਗੱਲ ਨੂੰ ਆਪਾਂ ਬਿਲਕੁਲ ਕਿਸੇ ਤਰੀਕਾ ਦੇ ਮਾਰ ਧਾੜ 'ਚ ਨਹੀਂ ਪੈਣਾ, ਕਿਸੇ ਨੂੰ ਕੋਈ ਜਿਸਮਾਨੀ ਨੁਕਸਾਨ ਨਹੀਂ ਪਹੁੰਚਾਉਣਾ। ਅਗਰ ਕੋਈ ਕ੍ਰਿਮੀਨਲ ਗੈਰ ਪੰਜਾਬੀ ਜਾਂ ਪ੍ਰਵਾਸੀ ਕ੍ਰਿਮੀਨਲ ਐਕਟੀਵਿਟੀਜ਼ ਕਰਦੇ, ਉਹਨੂੰ ਪੁਲਿਸ ਨੂੰ ਹੈਂਡਓਵਰ ਕਰੋ, ਉਹ ਉਹਨੂੰ ਕਰਨਗੇ, ਬਣਦੀ ਸਜ਼ਾ ਦੇਣਗੇ। ਲੇਕਿਨ ਆਪਾਂ ਆਪਣੇ ਹੱਥਾਂ ਵਿੱਚ ਕਾਨੂੰਨ ਲੈ ਕੇ ਕਿਸੇ ਤਰ੍ਹਾਂ ਇਸ ਪੰਜਾਬੀ ਬਨਾਮ ਗੈਰ ਪੰਜਾਬੀ ਮਸਲੇ ਨੂੰ ਕਿਸੇ ਤਰ੍ਹਾਂ ਦਾ ਆਪਾਂ ਕੋਈ ਵਾਇਲੈਂਟ ਮੀਨਸ ਅਡਾਪਟ ਨਹੀਂ ਕਰਨੇ। ਇਹ ਮੈਂ ਤੁਹਾਨੂੰ ਦੁਬਾਰਾ ਦੁਬਾਰਾ ਕਹਿ ਰਿਹਾ ਵਾਂ ਕਿ ਫਿਰ ਸਰਕਾਰ ਦੇ ਹੱਥੇ ਆ ਜਾਵੇਗਾ ਇੱਕ ਬਹਾਨਾ ਕਿ ਇਹ ਤਾਂ ਜੀ ਹੁਣ ਬਹੁਤ ਜ਼ਿਆਦਾ ਮਾਰ ਧਾੜ ਤੇ ਉਤਰ ਗਏ, ਇਸ ਕਰਕੇ ਅਸੀਂ ਇਹਨਾਂ ਨੂੰ ਦਬਾਉਣ ਵਾਸਤੇ, ਫਿਰ ਆਪਣੇ ਨਾਲ ਉਹੀ ਕੁੱਟਮਾਰ ਹੋਵੇਗੀ ਜਿਹੜੀ 90 ਦੇ ਦਹਾਕੇ ਵਿੱਚ ਤੇ 80 ਦੇ ਦਹਾਕੇ ਵਿੱਚ ਸਿੱਖਾਂ ਦੇ ਨਾਲ, ਨੌਜਵਾਨਾਂ ਨਾਲ ਜਿਹੜਾ ਸੀਗਾ, ਇਸੇ ਆੜ ਵਿੱਚ ਉਹਨਾਂ ਦੇ ਨਾਲ ਬੜਾ ਜ਼ਬਰਦਸਤ ਤਸ਼ੱਦਦ ਕੀਤਾ ਗਿਆ। ਮੈਂ 2 ਮਿੰਟ, 1 ਮਿੰਟ ਵਾਸਤੇ ਕਹੂੰਗਾ ਅਮਨਦੀਪ ਨੂੰ ਕਿ ਜੋ ਇਹਦੇ ਨਾਲ ਬੀਤਿਆ। ਇਸ ਤੋਂ ਪਹਿਲਾਂ ਕਿ ਮੈਂ ਅਮਨਦੀਪ ਨੂੰ ਮਾਈਕ ਦਵਾਂ, ਇੱਕ ਇੰਨਾ ਕੁ ਪ੍ਰੈਸ਼ਰ ਪੈ ਜਾਏ ਕਿ ਭਗਵੰਤ ਮਾਨ ਇਮੀਡੀਏਟਲੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਉਹਨੂੰ ਕਹਿਣਾ ਪਵੇ ਕਿ ਅਸੀਂ ਲਾਅ ਹਿਮਾਚਲ, ਗੁਜਰਾਤ, ਰਾਜਸਥਾਨ ਦੀ ਔਰ ਉੱਤਰਾਖੰਡ ਦੀ ਤਰਜ਼ ਤੇ ਕਾਨੂੰਨ ਬਣਾਵਾਂਗੇ। ਤੁਸੀਂ ਜਿੰਨੇ ਮੇਰੇ ਨਾਲ ਅੱਜ ਜੁੜੇ ਹੋ, ਤੁਹਾਡਾ ਸਾਰਿਆਂ ਦਾ ਮੈਂ ਬੜਾ ਮਸ਼ਕੂਰ ਹਾਂ। ਮੀਡੀਆ ਵੀ ਬਹੁਤ ਵੱਡੀ ਤਾਦਾਦ ਚ ਆਇਆ, ਮੈਂ ਫਗਵਾੜੇ ਦੇ ਮੀਡੀਆ ਦਾ ਵੀ ਬਹੁਤ ਬਹੁਤ ਰਿਣੀ ਹਾਂ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।